ਆਵੈ ਭਜ ਮਨ ਮੇਰੇ ਏਕੋ ਨਾਮ।
ਸ਼ਬਦ ਦੀ ਵਿਚਾਰ ਸੰਪੂਰਨ। ਇੱਥੋਂ ਤੱਕ ਆਪਾਂ ਗੁਰਬਾਣੀ ਦੇ ਅੰਮ੍ਰਿਤ ਨੂੰ ਪੀਤਾ ਹੈ, ਕਿਉਂਕਿ ਸ਼ਬਦ ਦੀ ਵਿਚਾਰ ਹੀ ਬਾਣੀ ਦੇ ਅੰਮ੍ਰਿਤ ਨੂੰ ਪੀਣਾ ਹੈ। ਕੱਲ੍ਹ ਹੋ ਗਈ ਸੀ ਨਾ ਗੱਲ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਉਹ ਸ਼ਬਦ ਦੀ ਵਿਚਾਰ ਹੁੰਦੀ ਹੈ ਨਾ ਗੁਰਬਾਣੀ ਦੀ, ਐ ਸਮਝ ਲਓ ਵੀ ਅੰਮ੍ਰਿਤ ਦੀ ਵਰਖਾ ਹੋਣ ਲੱਗੀ।
ਸ਼ਬਦ ਵਿਚਾਰਾ।
ਜਿਹੜੇ ਧਿਆਨ ਲਾ ਕੇ ਸੁਣਦੇ ਆ, ਉਹਨਾਂ ਦਾ ਮਨ ਗੁਰਬਾਣੀ ਦੇ ਅੰਮ੍ਰਿਤ ਨੂੰ ਪੀਂਦਾ ਹੈ। ਮਨ ਪੀਵੈ, ਗਿਆਨ ਅੰਮ੍ਰਿਤ ਨੂੰ ਮਨ ਨੇ ਪੀਣਾ ਨਾ। ਮਨ ਪੀਵੈ, ਕਿਵੇਂ ਪੀਂਦਾ? ਸੁਣ ਸ਼ਬਦ ਵਿਚਾਰਾ, ਹਰ ਗੱਲ ਬਾਣੀ ਚ ਹੀ ਹੈ। ਸ਼ਬਦ ਦੀ ਵਿਚਾਰ ਨੂੰ ਸੁਣ ਕੇ ਭਾਈ ਇਹ ਬਾਣੀ ਦੇ ਅੰਮ੍ਰਿਤ ਨੂੰ ਨਿੱਤ ਪੀਆ ਕਰੋ।
ਸ਼ਰਮਾ ਜੀ ਲਾਇਓ ਕਰਾਂ ਸੱਚ।
ਗੁਰੂ ਘਰ ਚ ਵੀ ਕਰ ਲਿਆ ਕਰੋ ਇੱਕ ਸ਼ਬਦ ਦੀ ਵਿਚਾਰ, ਘਰ ਦੇ ਵਿੱਚ ਪਰਿਵਾਰਕ ਰੂਪ ਚ ਕਰ ਲਿਆ ਕਰੋ। ਪਰਿਵਾਰਕ ਰੂਪ ਚ ਇਕੱਠੇ ਹੋ ਕੇ ਅੰਮ੍ਰਿਤ ਪੀ ਲਿਆ ਕਰੋ।
ਕੱਪੜਾ ਜਿਹਾ ਲੈ ਜੀ ਬਾਈ।
ਸਾਰਾ ਟੱਬਰ ਇਕੱਠੇ ਹੋ ਕੇ ਬਹਿ ਜਾਓ, ਸਪੀਕ ਲੈ ਆਓ, ਇੰਟਰਨੈਟ ਤੋਂ ਲੈ ਲਓ, ਭਾਵੇਂ ਅੱਜ ਕੱਲ੍ਹ ਆਮ ਘਰਾਂ 'ਚ ਆ ਗਿਆ,
ਉਹਦੇ ਨਾਲ ਲਾ ਲਈ ਕਈ ਵਾਰ ਜਾਲ ਜੂਲ ਮਾਰ ਦੂਗੀ। ਲੱਗ ਗਿਆ ਬਾਈ।
ਕਿਆ?
ਉਹ ਖੋਲ੍ਹ ਲਓ।